ਸਿਆਣੇ ਕਹਿੰਦੇ ਆ ਕਿ ਬੰਦਾ ਨਾ ਬੋਲੇ, ਬੰਦੇ ਦਾ ਕੰਮ ਬੋਲੇ। ਸਿਆਣੇ ਤਾਂ ਇਹ ਵੀ ਕਹਿੰਦੇ ਆ ਕਿ ਪਹਿਲਾਂ ਤੋਲੋ ਤੇ ਫਿਰ ਬੋਲੋ। ਮੈਨੂੰ ਲੱਗਦਾ ਇਹਨਾਂ ਦੋਵਾਂ ਚੀਜ਼ਾਂ ਤੋਂ ਸੱਖਣੀ ਹੈ ਅਦਾਕਾਰਾ ਅਤੇ ਸੰਸਦ ਕੰਗਣਾ ਰਣੌਤ। ਪਹਿਲਾਂ ਤੋਂ ਇੱਕ ਅਦਾਕਾਰਾ ਸੀ, ਕਰ ਲੋ ਕਲਾਕਾਰੀਆਂ, ਕਰ ਲੋ ਚਲਾਕੀਆਂ, ਪਰ ਜਦੋਂ ਲੋਕਾਂ ਦੀ ਆਵਾਜ਼ ਬਣ ਜਾਂਦੇ ਹੋ ਨਾ ਤੁਸੀਂ, ਸੰਸਦ ਮੈਂਬਰ ਬਣ ਜਾਂਦੇ ਹੋ, ਤੁਹਾਡੀਆਂ ਜ਼ਿੰਮੇਵਾਰੀਆਂ ਵੱਧ ਜਾਂਦੀਆਂ ਨੇ। ਤੁਹਾਨੂੰ ਯਾਦ ਹੋਣਾ ਪਹਿਲੇ ਕਿਸਾਨੀ ਸੰਘਰਸ਼ ਦੇ ਵਕਤ ਅਪਮਾਨਜਨਕ ਭਾਸ਼ਾ ਦੀ ਵਰਤੋਂ ਕੀਤੀ ਜਾਂਦੀ ਹੈ, ਦੇ ਟਵੀਟ ਲੈ ਟਵੀਟ, ਟਵੀਟੋ ਟਵੀਟੀ ਹੋਇਆ ਜਾਂਦਾ ਹੈ ਤੇ ਪੰਜਾਬ ਦੀਆਂ ਜਾਂ ਭਾਰਤ ਦੀਆਂ ਮਾਵਾਂ, ਭੈਣਾਂ, ਧੀਆਂ ਦੀ ਇੱਕ ਕਿਸਮ ਦੀ ਬੇਇੱਜ਼ਤੀ ਕੀਤੀ ਜਾਂਦੀ ਹੈ। ਉਹਨਾਂ ਨੂੰ ਭਾੜੇ ਦੀਆਂ, ਉਹਨਾਂ ਨੂੰ ਕਿਰਾਏ ਦੀਆਂ ਆਖਿਆ ਜਾਂਦਾ ਹੈ। ਮਾਤਾ ਮਹਿੰਦਰ ਕੌਰ ਪੜ੍ਹਨੇ ਪਾ ਦਿੰਦੇ ਆ। ਫਿਰ ਬਠਿੰਡੇ ਦੀ ਅਦਾਲਤ ਵਿੱਚ ਪੇਸ਼ੀ ਪੈਂਦੀ ਹੈ। ਪਹਿਲਾਂ ਤਾਂ ਕਹਿੰਦੀ ਸੀ ਆਉਣਾ ਨਹੀਂ, ਵੀਡੀਓ ਕਾਨਫਰੈਂਸਿੰਗ ਦੇ ਰਾਹੀਂ ਕਰ ਲਓ, ਪਰ ਬੀਤੇ ਦਿਨ ਹੀ ਜਾਣਾ ਪੈ ਗਿਆ। ਹੁਣ ਇੱਕ ਨਵਾਂ ਸ਼ੋਸ਼ਾ ਤੇ ਇੱਕ ਨਵੀਂ ਚਾਲ ਛੱਡ ਦਿੱਤੀ ਹੈ ਕਿ ਮੈਨੂੰ ਤਾਂ ਪੰਜਾਬੀਆਂ ਤੋਂ ਖਤਰਾ ਹੈ, ਮੇਰੀ ਤਾਂ ਜਾਨ ਨੂੰ ਖਤਰਾ ਹੈ, ਇਸ ਕਰਕੇ ਮੇਰੀ ਜਿਹੜੀ ਪੇਸ਼ੀ ਹੈ ਅਗਲੀ ਉਹ ਵੀਡੀਓ ਕਾਨਫਰੰਸ ਦੇ ਰਾਹੀਂ ਹੋਵੇ। ਨਾਲ ਦੋ ਹਵਾਲੇ ਦਿੱਤੇ ਨੇ। ਨਵੰਬਰ ਵੀਹ ਸੌ ਇੱਕੀ ਦੇ ਵਿੱਚ ਇੱਕ ਐਫ ਆਈ ਆਰ ਦਰਜ ਕਰਵਾਈ ਸੀ ਮਨਪ੍ਰੀਤ ਤੇ ਉਹਦੇ ਸਾਥੀਆਂ ਦੇ ਖਿਲਾਫ ਕਿ ਮੈਨੂੰ ਖਤਰਾ ਹੋ ਗਿਆ। ਫਿਰ ਇਸੇ ਤਰ੍ਹਾਂ ਜੂਨ ਵੀਹ ਸੌ ਚੌਵੀ ਦੇ ਵਿੱਚ ਇੱਕ ਹਵਾਈ ਅੱਡਾ ਚੰਡੀਗੜ੍ਹ ਦਾ, ਉਹਦੇ ਉੱਤੇ ਸੀ I S F the constable Kulwinder Kaur ਨੇ ਇਹਨਾਂ ਦੇ ਚਪੇੜ ਜੜ ਦਿੱਤੀ ਸੀ। ਉਹ ਹਵਾਲਾ ਦੇ ਦਿੱਤਾ ਕਿ ਮੈਨੂੰ ਤਾਂ ਇਹ ਨਫ਼ਰਤ ਕਰਦੇ ਆ, ਮੇਰੇ ਤਾਂ ਜਾਨ ਨੂੰ ਖਤਰਾ ਹੋ ਸਕਦਾ ਹੈ। ਪਰ ਪੁੱਛਣ ਵਾਲਾ ਜੇ ਕੋਈ ਹੋਵੇ ਕਿ ਬੀਤੇ ਦਿਨੀ ਬਠਿੰਡੇ ਆਏ ਹੋ ਤੁਸੀਂ, ਦਿੱਲੀ ਤੋਂ ਚੱਲ ਕੇ ਆਏ ਹੋ, ਰਸਤੇ ਵਿੱਚ ਕੋਈ ਖਤਰਾ ਹੋਇਆ, ਬਠਿੰਡੇ 'ਚ ਕੋਈ ਖਤਰਾ ਹੋਇਆ, ਕਿਸ ਨੇ ਉਹ ਤੱਕ ਆਖੀ? ਪਰ ਹੁਣ ਇਹ ਅਧਿਕਾਰ ਖੇਤਰ ਮਾਨਯੋਗ ਅਦਾਲਤ ਦਾ ਹੈ ਕਿ ਉਹਨਾਂ ਦੀਆਂ ਦਲੀਲਾਂ ਦੇ ਨਾਲ ਸਹਿਮਤ ਹੋ ਕੇ ਉਹਨਾਂ ਨੂੰ ਨਿੱਜੀ ਤੌਰ ਤੇ ਪੇਸ਼ ਹੋਣ ਤੋਂ ਛੁਟਕਾਰਾ ਮਿਲਦਾ ਹੈ ਕਿ ਨਹੀਂ। ਪਰ ਪੰਜਾਬੀਆਂ ਦੇ ਉੱਤੇ ਇੱਕ ਵਾਰ ਫੇਰ ਲੁਕਵੇਂ ਤਰੀਕੇ ਨਾਲ ਹੱਲਾ ਹੈ ਕਿ ਇਹ ਜਿਵੇਂ ਉਹਨਾਂ ਦੀ ਖੂਨ ਦੇ ਪਿਆਸੇ ਹੁੰਦੇ ਨੇ ਜਾਂ ਦੁਸ਼ਮਣ ਹੁੰਦੇ ਨੇ। ਵੇਖੋ ਫੈਸਲਾ ਕੀ ਹੁੰਦਾ ਹੈ।